ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਕੈਮਰਾਮੈਨ ਐਡਾ ਖਰਾਬ ਹੈ, ਕੈਮਰਾ ਔਨ ਕਰ ਦਿੰਦਾ ਤੇ ਦੱਸਦਾ ਹੈ ਨਹੀਂ। ਤੇ ਮੈਂ ਆਪਣੇ ਧਿਆਨ ਭਾਂਡੇ ਦਵਾ ਦਵ ਮਾਂਜਣ ਲੱਗੀ ਹੋਈ ਆ।
Don't waste water, ਤੁਹਾਨੂੰ ਕਿੰਨੀ ਵਾਰ ਕਿਹਾ?
ਤੂੰ ਪਹਿਲਾਂ ਸਹੀ ਤਰੀਕੇ ਦੇ ਨਾਲ ਸੈਂਟੈਂਸ ਬੋਲ।
Don't waste water.
Don't wait, wait ਨਹੀਂ ਕਰਨਾ ਹੈਗਾ।
ਮੈਂ ਉਲਝ ਗਿਆ ਸੀ।
ਹੈਂ?
ਉਲਝ ਗਿਆ ਸੀ ਮੈਂ।
ਕਿਉਂ, ਤੂੰ ਮੈਨੂੰ ਕੈਨੇਡਾ ਲੈ ਕੇ ਜਾਣਾ?
ਕੈਨੇਡਾ ਮੈਂ ਖਬਰਾਂ ਤਾਂ ਤੈਨੂੰ ਲੈ ਕੇ ਜਾਣਾ ਹੈ।
ਹਾਂ, ਦੱਸ।
ਆਹ ਕੰਮ ਬੂਟੇ ਵੱਢ ਲਿਆਉਣੇ ਗਮਲੇ ਗੁਮਲੇ ਲਾਉਣ ਨੂੰ।
ਛੁੱਟੀ ਐਤਵਾਰ ਹੀ ਮੈਨੂੰ, ਹੋਰ ਛੁੱਟੀ ਕਦੋਂ ਹੋਣੀ ਨਾ? ਤੂੰ ਕੱਲੀ ਬੂਟੇ ਚੁੱਕ ਨਹੀਂ ਸਕਦੀ?
ਨਹੀਂ, ਮੇਰੀ ਚੁਐਸ ਹੋ ਜਾਂਦੀ ਨਾ।
ਅੱਛਾ, ਚੁਐਸ ਹੋ ਜਾਂਦੀ।
ਐਤਕੀ ਨਾ ਸਿਰਫ ਹਰੇ ਹਰੇ ਲਿਆਇਓ, ਫੁੱਲ ਫਲ ਨਾ ਲਿਆਇਓ।
ਆਪਣੇ ਬੂਟੇ ਫੇਰ ਉਹੀ ਹਾਲ ਹੋਣਾ ਗਮਲਿਆਂ।
ਉਹ ਤੇ ਕੀ ਕਰੀ, ਬਾਹਰੋਂ ਥਾਂ ਬੜਾ ਬੁਰਾ ਲੱਗਦਾ, ਸਾਰੇ ਕਹਿੰਦੇ ਘਾਹ ਲਾ ਦੋ ਜੀ, ਬੂਟੇ ਲਾ ਦੋ।
ਇਹਨਾਂ ਨੂੰ ਪਤਾ ਕੀ, ਇਹਨਾਂ ਵਿਚਾਰਿਆਂ, ਇਹਨਾਂ ਦਾ ਤਾਂ ਕੋਈ ਗਲਤੀ ਨਹੀਂ, ਇਹਨਾਂ ਵਿਚਾਰਿਆਂ ਨੂੰ ਐ ਕਿ ਸ਼ਾਇਦ ਲਾਇਆ ਨਹੀਂ, ਇਹ ਸਾਡੀ ਮਿੱਟੀ ਘਰ ਦੀ ਪਤਾ ਨਹੀਂ ਇਹੋ ਜਿਹੀ ਹੈ, ਹੁੰਦਾ ਹੀ ਨਹੀਂ ਹੈਗਾ ਕੁਝ ਵੀ। ਘਾਹ ਲਾਇਆ ਸੀਗਾ, ਦੋ ਵਾਰੀ ਘਾਹ ਲਵਾਇਆ, ਉਹ ਖਰਾਬ ਹੋ ਗਿਆ। ਥੱਲੋਂ ਨਾ ਜੜ੍ਹਾਂ ਹੀ ਗਲ ਜਾਂਦੀਆਂ ਨੇ। ਬੂਟੇ ਲਾਉਂਦੇ ਆ, ਗਮਲੇ ਸੀਗੇ, ਉਹ ਥੱਲੋਂ ਜੜ੍ਹਾਂ ਹੀ ਉਹਨਾਂ ਦੀਆਂ ਗਲ ਹੀ ਜਾਂਦੀਆਂ। ਪਤਾ ਨਹੀਂ ਰੱਬ ਹੀ ਜਾਣਦਾ ਕੀ ਉਹਨਾਂ ਨੂੰ ਹੁੰਦਾ, ਕੀ ਨਹੀਂ ਹੁੰਦਾ। ਉਧਰ ਬਣਾ ਲਿਆ। ਸਾਫ਼ ਸੁਥਰੇ ਹੋਏ। ਕੁਲਵਿੰਦਰ, ਨਾ ਤੰਗ ਕਰੋ ਵਿਚਾਰੇ ਨੂੰ, ਨਾ ਤੰਗ ਕਰੋ।
ਹਾਂ, ਹਾਂ। ਉਧਰ ਦੇਖੋ, ਫਸਟ ਵਾਲੇ ਰੂਮ 'ਚ।
ਮੈਂ ਤਾਂ ਐਂ ਕਹਿੰਦੀ ਹਾਂ, ਜੇ 2 ਮਿੰਟ ਹੈਗਾ ਟਾਈਮ, ਮਾੜਾ ਜਿਹਾ ਆਟਾ ਗੁੰਨ ਦੇ ਬਣ ਬਣ ਕੇ। ਨਾਲੇ ਨੂੰ ਭਾਂਡੇ ਮਾਰ ਲਾ, ਆਟਾ ਥੋੜਾ ਜਿਹਾ ਆਠਰ ਜੂਗਾ, ਫਿਰ ਮੈਂ ਫੁਲਕੇ ਬਣਾ ਦਾਂ।
ਫੋਨ ਲਾਉਣਾ, ਫੋਨ 1% ਰਹਿ ਗਿਆ।
ਹੈਂ?
1% ਰਹਿ ਗਿਆ ਫੋਨ।
ਬੁਟੀਕ 'ਚ ਦੇਖੋ, ਬੁਟੀਕ 'ਚ, ਬੁਟੀਕ 'ਚ, ਬੁਟੀਕ 'ਚ।
ਵੇਖ ਲਾ, ਉਹਨਾਂ ਨੇ ਆਉਂਦੇ ਗਾਹ ਪਾਤਾ, ਉਹ ਰੌਲਾ ਹੀ ਪਾਉਂਦੇ ਆਉਂਦੇ ਨੇ ਦੋਨੇ ਜਣੇ। ਦੇਖੋ ਕਿਵੇਂ ਲੱਗੇ ਹੋਏ ਨੇ। ਚੰਗੇ ਭਲੇ ਜਾਣਗੇ, ਉੱਥੇ ਆਉਂਦੇ ਨੇ, ਆਉਂਦੇ ਨੇ ਤੇ ਲੜਾਈ ਹੋ ਜਾਂਦੀ।
ਮਗਰ ਤੂੰ ਵੀ ਫੋਨ ਚਾਰਜ ਲਾਇਆ?
ਮੈਂ ਨਹੀਂ ਲਾਇਆ, ਮੇਰੇ ਫੋਨ 'ਚ ਬੈਟਰੀ ਬਥੇਰੀ ਪਈ, ਮੈਨੂੰ ਕਿਹੜਾ ਉਹਦੇ ਤੇ ਕਿਸੇ ਦਾ ਫੋਨ ਆਉਂਦਾ।
ਉਰੀ ਹੋਣਾ ਨਾਲੇ।
ਇੱਥੇ ਬੈੱਡ ਤੇ।
ਉਰੀ ਹੋਣਾ ਨਾਲੇ ਕਿਤੇ।
ਲੜਾਈ।
ਆ ਪਿਆ।
ਬਸ।
ਚੱਕ ਨੂੰ ਕੱਪੜੇ। ਹਾਂ।
ਲਓ, ਤੁਸੀਂ ਕਿੱਧਰ ਹੋ?
ਲਓ ਜੀ, ਸਬਜੀ ਸੁਬਜੀ ਆਪਣੀ ਬਣ ਗਈ, ਭਾਂਡੇ ਸਾਫ਼ ਹੋ ਗਏ, ਆਪਣੀਆਂ ਸਿਰਫ ਰਹਿ ਗਈਆਂ ਰੋਟੀਆਂ। ਆਟਾ ਅਮਨ ਨੇ ਗੁੰਨਤਾ ਸੀ ਆ ਕੇ ਤੇ ਪਰ ਹੁਣ ਅਸੀਂ ਚੱਲੇ ਆਂ ਥੋੜ੍ਹੀ ਦੇਰ ਕੋਠੇ ਤੇ, ਤੇ ਫੇਰ ਥੱਲੇ ਆ ਕੇ ਲਾਉਂਦੇ ਆਂ ਰੋਟੀਆਂ। ਅੱਜ ਹਵਾ ਬੜੀ ਸੋਹਣੀ ਠੰਡੀ ਚੱਲ ਰਹੀ ਹੈ। ਓ ਵਾਓ, ਫਤਿਹ ਨੇ ਆਪਣੀ ਸ਼ੈਸ਼ਲੀ ਲਾਤੀ ਵਿਹੜੇ ਦੇ ਵਿੱਚ।
ਆ ਦੇਖੋ, ਆਵੇਂ ਲਾ ਰਹੇ ਫੋਨਾਂ ਤੇ ਨਹੀਂ ਹੁੰਦੇ ਬੁਲਟ ਏਦਾਂ ਖੜੇ।
<laughs> ਹਾਂ, ਤੇ ਅਮਨ, ਤੂੰ ਕਹਿ ਭਾਜੀ ਨੂੰ ਆਪਣੇ ਹਿਸਾਬ ਨਾਲ ਵੀ ਚਲੋ ਕੋਠੇ ਚੱਲੀਏ। ਤੇਰੀ ਗੱਲ ਭਾਜੀ ਨੇ ਜ਼ਿਆਦਾ ਮੰਨਣੀ ਹੈ।
ਆਹੋ, ਮੇਰੇ ਤਾਂ
ਹਾਂ, ਫਿਰ ਤੇਰੀ ਅੱਡ ਗੱਲ, ਮੈਂ ਥੋੜੀ ਕਹੂੰਗੀ ਹੁਣ ਭਾਜੀ ਨੂੰ। ਲੈ ਸ਼ਾਬਾਸ਼ ਤੇਰੇ ਆ। ਦੇਖ ਲਓ ਭਾਈ, ਅਮਨ ਨੇ ਫੇਰ ਇੱਕ ਧੱਕੜ ਡਾਇਲੋਗ ਮਾਰਿਆ ਕਿ ਮੇਰੀ ਸਾਰੀ ਉਮਰ ਨਹੀਂ ਮੰਨੀ।
ਵੀਡੀਓ ਦੇਖੀ ਤੁਹਾਡੀ, ਜਿਹਦੇ 'ਚ ਤੁਸੀਂ ਕੁੜਤੇ ਦਿਖਾਏ ਨੇ ਤੇ ਉਹ ਇੱਕ ਜਿਹੜੇ ਕੋਟ ਪੈਂਟ ਆਉਂਦੇ ਨੇ ਉਹ ਦਿਖਾਏ ਨੇ। ਮੈਂ ਉਹਦੇ 'ਚ ਵੀ ਕਮੈਂਟ ਕੀਤਾ ਸੀ ਵੀ ਕੁੜਤਿਆਂ ਦੀ ਪ੍ਰਾਈਸ ਕੀ ਹੈ ਜਿਹੜੇ ਤੁਸੀਂ।
ਇਸ ਟਾਈਮ ਕੋਡ ਸੈੱਟ ਤੇ ਕੁੜਤੇ ਪੂਰੇ ਪੀਕ ਤੇ ਚੱਲਣ ਦੇ। ਮੇਰੀ ਵੀਡੀਓ ਤੇ ਕਮੈਂਟ ਆਇਆ ਵੀ ਦੀਦੀ ਪਲੀਜ਼, ਉਹਨਾਂ ਨੂੰ ਸ਼ਾਇਦ ਤੇਰੇ ਚੈਨਲ ਦਾ ਨਹੀਂ ਪਤਾ, ਵੀ ਦੀਦੀ ਪਲੀਜ਼ ਨਾਈਟ ਸੂਟ ਦੀ ਵੀਡੀਓ ਪਾ ਦਿਓ।
ਅੱਛਾ।
ਤੁਸੀਂ ਉਹਦੀ ਵੀ ਵੀਡੀਓ, ਤੁਸੀਂ ਉਹ ਵੀ ਇਹ ਉਹ ਕਰਦੇ ਹੋ, ਪਾਰਸਲ ਕਰਦੇ ਹੋ?
ਹਾਂ, ਸਾਰਾ ਕੁਝ ਹੀ।
ਤੇ ਮੈਂ ਉਹਨਾਂ ਨੂੰ ਕਮੈਂਟ 'ਚ ਤੇ ਕਰਤਾ, ਮੈਂ ਕਿਹਾ ਹਾਂਜੀ, ਮੈਂ ਕਿਹਾ ਕਰਦੇ ਆ। ਪੁੱਛ ਅਮਨ ਕੀ ਕਹਿੰਦੇ ਨੇ, ਪੁੱਛ ਸਾਰੀ ਜਨਤਾ, ਫੌਜ ਤਿਆਰ ਕਰੋ।
ਫੌਜ ਚਲੋ ਘੜੀ ਜਾਂ ਤਾਂ ਕੋਠੇ ਚੱਲੀ ਜਾਂ ਵਿਹੜੇ 'ਚ ਬੈਠੀਏ।
ਕੋਠੇ ਚੱਲ।
ਹਾਂ, ਆ ਜਾਓ।
ਕੋਠੇ ਤੇ ਚੱਲਦੇ ਆ, ਕੋਠੇ ਤੇਜ਼ ਹਵਾ ਚੱਲਦੀ ਬਾਰੇ।
ਤੁਹਾਡੀ ਜੇ ਕਦੇ ਨਾ ਹੋਈ ਨਾ ਤੇ ਜਿੱਧਰ ਨੂੰ ਸੋਚ ਲਿਓ।
ਅੰਮਾ, ਕੈਨੇਡਾ ਦੇਖੋ।
ਕੈਨੇਡਾ ਕੈਂਸਲ ਕਰਤਾ, ਕੈਂਸਲ। ਜਰਮਨੀ ਜਾਣਾ ਹੁਣ, ਜਰਮਨੀ।
ਇੱਧਰ ਦੇਖੋ। ਓਹੋ, ਅਮਰੀਕਾ ਵੀ ਜਾਏ, ਕੈਨੇਡਾ ਵੀ ਜਾਏ, ਹੁਣ ਜਰਮਨੀ ਰਹਿ ਗਿਆ, ਹੁਣ ਅਸੀਂ ਜਰਮਨੀ ਜਾ।
ਜਰਮਨੀ ਤਾਂ ਜਾਣਾ ਹੀ ਜਾਣਾ, ਭਾਵੇਂ ਐਮਬੈਸੀ ਨੂੰ ਲੜ, ਮੈਨੂੰ ਇਮੋਸ਼ਨਲ ਲੈਟਰ ਨਾ ਲਿਖਣਾ ਭਾਵੇਂ ਐਮਬੈਸੀ ਨੂੰ ਵੀ ਭਰਾਵਾ ਹੱਥ ਬੰਨ ਕੇ ਬੇਨਤੀ ਆ।
ਨਹੀਂ, ਫਿਰ ਬਾਅਦ ਚ ਲਿਖਣਾ ਤੂੰ ਫਾਈਲ ਦੇ ਨਾਲ ਹੀ ਲਿਖ ਕੇ ਭੇਜੀ।
ਫਾਈਲ ਦੇ ਨਾਲ ਹੀ ਵੀ ਭਰਾਵਾ ਹੱਥ ਬੰਨ ਕੇ ਬੇਨਤੀ ਆ, ਇਹ ਤੋਂ ਬਾਅਦ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ ਜੇ ਉਹ ਮੈਨੂੰ ਵੀਜ਼ਾ ਨਾ ਦਿੱਤਾ।
ਹਾਂ ਹਾਂ, ਸਾਨੂੰ ਵੀਜ਼ਾ ਦੇ ਦਿਓ, ਅਸੀਂ ਜਰਮਨੀ ਜਾ ਕੇ ਚਾਹ ਪੀਣੀ ਏ।
ਪ੍ਰਧਾਨ ਖੜੇ ਹੋ। ਹਾਂ, ਚਾਹ ਠੰਡੇ ਮੌਸਮ 'ਚ ਮੀਂਹ ਪੈਂਦਾ ਉਹਦਾ ਚਾਹ ਪੀਣੀ ਬਾਹਰ।
ਹਾਏ ਅਮਨ, ਵਾਹ, ਹੁਣ ਵੀ ਠੰਡਾ ਮੌਸਮ, ਚਾਹ ਪੀ ਲੈ ਹੁਣ।
ਇੱਥੇ ਨੂੰ ਗਰਮੈਸ਼ ਹੋ ਜਾਂਦੀ ਪੀ ਲੈ।
ਉੱਥੇ ਕਿਹੜਾ ਹੋਣੀ ਨਹੀਂ ਹੈਗੀ, ਉੱਥੇ ਵੀ ਹੋਣੀ ਏ।
ਹਾਂ, ਉੱਥੇ ਨਹੀਂ ਹੁੰਦੀ ਹੈਗੀ।
ਹੁਣ ਤੁਸੀਂ ਜਾਣਾ ਦੋਨਾਂ ਨੇ ਪਿਓ ਪੁੱਤਾਂ ਨੇ ਕਿ ਨਹੀਂ?
ਚਲੋ ਆ ਗਏ ਅਸੀਂ।
ਉੱਠ ਤੇ ਪਓ।
ਚਲੋ।
ਚਲੋ ਸਹੀ ਤੁਸੀਂ।
ਚੱਲ ਅਮਨ,
ਹੂੰ।
ਲੈਣ ਬਣਾ ਅੱਗੇ।
ਲੋਕ ਕਹਿੰਦੇ ਤਾਂ ਜਨਾਨੀ ਨੂੰ ਬੰਦਾ ਮੂਹਰੇ ਲਾ ਰੱਖਿਆ, ਅੱਗੇ ਲੱਗੋ।
ਕੌਣ ਕਹਿੰਦਾ?
ਆਪਾਂ ਖੁਦ ਕਹਿੰਦੇ ਆ।
ਅੱਛਾ,
ਆਹ ਦੁਨੀਆ ਤੇ ਰੀਤ ਚੱਲਦੀ ਹੈ, ਸਾਰੇ ਕਹਿੰਦੇ ਨੇ।
ਸਾਰਿਆਂ ਨੇ ਲਾ ਰੱਖਿਆ ਸੀ, ਕਿਹੜਾ ਚਰਜ ਆ।
ਹਾਂ।
ਆਏ ਮਾਸੀ, ਅਰੇ
ਨਾਲੇ ਇਹ ਘਟੀਆ ਸੋਚ ਵਾਲੇ ਲੋਕ ਕਹਿੰਦੇ ਹੁੰਦੇ ਨੇ।
ਰਿਲੇਟ Relative
3 ਦਿਨ ਹੋ ਗਿਆ, ਤੈਅ ਲੱਗ ਰਹੀ ਹੈ।
ਹੂੰ।
be like, Relatives be like.
relatives.
ਹੂੰ।
ਯੈਸ।
ਹੋਇਆ? ਗੱਡੀ ਲੈ ਲਈਏ ਹੈ, ਪਲਾਟ ਵੀ ਲੈ ਲਿਆ।
ਅੱਛਾ ਅੱਛਾ,
ਓਏ
ਨਹੀਂ ਨਹੀਂ, ਅਸੀਂ ਕਿੱਥੋਂ ਸੜਨਾ ਹੈ? ਅਸੀਂ ਥੋੜੀ ਸੜਨੇ ਆ, ਸਾਡੇ ਕੋਲ ਬੱਚਾ ਹੈ, ਸਾਡਾ ਤੇ ਆਪਣਾ ਬੱਚਾ ਹੈ।
ਹਾਂ, ਹੁਣ ਇਦਾਂ ਹੀ।
ਹਨਾ।
ਪਰ ਇਹ ਸਾਰਿਆਂ ਵਾਸਤੇ ਨਹੀਂ ਹੈਗਾ, ਜਿਹੜੇ ਜਿਹੜੇ ਇਦਾਂ ਕਰਦੇ ਉਹਨਾਂ ਵਾਸਤੇ ਹੀ ਹੈ।
ਸਾਡੇ ਤੇ ਦੁਆਲੇ ਦੇ
ਵੱਧ ਹੀ ਤੈਨੂੰ ਪਿਆਰ ਕਰਦੇ ਆ, ਇੰਜ ਨਹੀਂ ਅਸੀਂ ਨਹੀਂ ਸੜਦੇ, ਅਸੀਂ ਕਿੱਥੇ ਸੜਦੇ ਆ ਯਾਰ?
ਅੰਦਰੋਂ ਨਾ।
ਇਹਨੂੰ ਸਮਝਾ ਪਹਿਲਾਂ ਮੰਮਾ ਨੂੰ।
ਇਹ ਗਰਮੀ ਭਾਵੇਂ ਜਿੰਨੀ ਲੋਕ ਸੜਦੇ ਹੋਣ ਤੇ ਅਸੀਂ ਤੇ ਨਹੀਂ ਸੜਦੇ। ਸਾਡਾ ਤੇ ਪੁੱਤਰ, ਸਾਡੇ ਜਾਨ, ਅਸੀਂ ਕਿੱਥੇ ਸੜਨਾ? ਗੱਡੀ ਲੈ ਲਈਏ ਹੈ, ਪਲਾਟ ਵੀ ਲੈ ਲਿਆ। ਨਹੀਂ ਨਹੀਂ, ਅਸੀਂ ਕਿੱਥੋਂ ਸੜਨਾ ਹੈ? ਅਸੀਂ
ਤੁਸੀਂ ਵੀ ਧਰ ਕੇ ਗੱਪ ਮਾਰੀ ਵੀ ਗੱਡੀ ਵੀ ਲੈ ਲਈ, ਪਲਾਟ ਵੀ ਲੈ ਲਿਆ।
ਪ੍ਰਧਾਨ ਸਾਹਿਬ
ਭਾਜੀ ਉੱਠ ਪੋ, ਤੁਹਾਡੇ ਕਰਕੇ ਰਹੀ ਲੇਟ ਹੁੰਦੇ ਮੈਂ।
ਚਲੋ ਚਲੋ।
ਉਠੋ, ਅੱਗੇ ਲੱਗੋ।
ਉੱਠੋ ਲੈਣ ਚਲੋ, ਤੁਸੀਂ ਅੱਗੇ ਲੱਗੋ ਯਾਰ, ਤੁਸੀਂ ਉਹ ਕਰਤਾ ਧਰਤਾ ਸਾਡੇ
ਘਰ ਦੇ ਚਲਾ ਕੇ ਅੱਗੇ ਲੱਗਣਗੇ।
ਸਕੂਲ ਚ ਵੀ ਮੈਂ ਏਦਾਂ ਹੀ ਕਰਦਾ ਸੀ।
ਵੱਡੇ ਹੋ।
ਕੁਲਵਿੰਦਰ ਸਿੰਘ ਜਿੰਦਾਬਾਦ।
ਚਲੋ ਕੋਈ ਬਾਤ ਨਹੀਂ, ਚਲੋ ਮੈਂ ਆ ਗਿਆ ਜੀ।
ਆਹ
ਅਮਨ ਐ ਮਾਰ ਸਲੂਟ ਤੇ ਮਾਰ ਦੇ।
ਮੈਂ ਮਾੜਾ ਪਾਠ ਕਰਿਆ ਮੈਂ।
ਕੋਈ ਨੀ, ਉੱਤੇ ਬਹਿ ਕਰ ਲਓ ਮੂਲ ਮੰਤਰ।
ਉੱਤੇ ਮੈਂ ਕਹਿੰਦਾ ਮਨ ਨਹੀਂ ਲੱਗਣਾ ਤੁਹਾਡਾ।
ਥੱਲੇ ਬਹਿ ਕੇ ਕਰ ਲੂੰਗਾ।
ਅਮਨ ਅੱਜ ਤੇਰੀ ਤੇ ਉਹ ਹੋ ਗਈ ਬੇਇੱਜ਼ਤੀ ਖਰਾਬ।
ਦੱਸੋ, ਕਰਨਾ ਪਾਠ ਕਰਨਾ?
ਨਾ ਨਾ, ਮੈਂ ਅੰਦਰ ਪਾਠ ਕਰਿਆ ਮੈਂ।
ਚਲੋ ਜਾਓ ਫਿਰ, ਕਰੋ ਫਿਰ। ਕਿੱਥੇ ਬੈਠੋਗੇ?
ਚਲ ਜਾਓ, ਕਰੋ ਫਿਰ, ਕਰੋ ਜਾ ਕੇ।
ਮੈਂ ਕਰੇ ਉਹ ਚ ਪੈਣਾ।
ਹੈਂ?
ਮੈਂ ਵੀ ਕਰਨਾ ਸੀ, ਮੈਂ ਥੋੜੀ ਦੇਰ ਬਾਹਰ ਬਹਿ ਕੇ ਨਾ।
ਬੁਟੀਕ 'ਚ?
ਚੱਲ ਪਰਨੀਤ ਆ ਜਾ, ਆਪਾਂ ਫਿਰ ਵਿਹੜੇ 'ਚ ਚੱਲੀਏ।
ਹੂੰ।
ਉਹ ਪਰਨੀਤ ਆ ਜਾਓ। ਲੋ ਜੀ, ਲੈਣ ਦੀ ਸਾਰੀ ਜਨਤਾ ਮਸਾਂ ਇਕੱਠੀ ਕਰਕੇ ਭਾਜੀ ਕਹਿੰਦੇ ਮੈਂ ਪਾਠ ਕਰਕੇ ਆਉਣਾ। ਫਤਿਹ ਪਲੀਜ਼ ਸਾਈਡ ਹੋ ਜਾਓ ਤੁਸੀਂ ਫਿਰ। ਉਹ ਫਤਿਹ ਸਿੰਘ ਜੀ ਵੀਡੀਓ 'ਚ ਨਹੀਂ ਆ ਸਕਦੇ, ਸਟ੍ਰਾਈਕ ਆਈ ਨਹੀਂ, ਤੁਹਾਨੂੰ ਪਤਾ ਨਿੱਕਰ ਬਣਾਉਣ 'ਚ।
ਕੱਪੜੇ ਪਾ ਕੇ ਆਉਣੇ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ,
ਨਾ ਫਿਰ ਮੈਨੂੰ ਵੀ ਦੋ ਨਾ।
ਕੋਈ ਨਹੀਂ, ਮਾਂ ਛੱਡ ਕੇ ਚੱਲ ਜਾ ਮੇਰਾ ਪੁੱਤ, ਟੀ-ਸ਼ਰਟ ਪਾ ਕੇ ਆ ਜਾ।
ਗੇਟ ਤਾਂ ਲੌਕ ਹੈ।
ਹਾਂਜੀ, ਨਹੀਂ ਨਹੀਂ, ਖੁੱਲਿਆ ਹੋਇਆ। ਪਰਨੀਤ, ਕਿੰਨੀ ਠੰਡੀ ਹਵਾ ਆ ਰਹੀ ਐ ਜੀ ਕਰ ਉੱਪਰ ਪੈ ਜੀ ਅੱਜ ਹਨਾ। ਤੇ ਇੱਕ ਦੀਦੀ ਨੇ ਅਮਨ ਮੈਨੂੰ ਸਪੈਸ਼ਲ ਕਿਹਾ ਵੀ ਗਗਨ, ਗੋਲਡ ਪਾ ਕੇ ਤੁਸੀਂ ਵੀਡੀਓ ਨਾ ਬਣਾਇਆ ਕਰੋ, ਤੁਹਾਨੂੰ ਪਤਾ ਪੰਜਾਬ 'ਚ ਸੇਫ ਨਹੀਂ ਹੈਗਾ, ਇੰਡੀਆ 'ਚ।
ਇਹ ਗੱਲ ਸਹੀ ਹੈ।
ਹਨਾ, ਗੱਲ ਸਹੀ ਹੈ ਵੈਸੇ, ਸੱਚੀ ਸੇਫ ਨਹੀਂ ਹੈਗਾ, ਕੁਛ ਵੀ ਹੋ ਸਕਦਾ। ਤੇ ਬੜਾ ਸੋਹਣਾ ਮੌਸਮ ਹੈ, ਦੇਖੋ ਹਵਾ ਚੱਲ ਰਹੀ ਹੈ।
ਠੀਕ ਨਾ ਆਵੇ।
ਫਤਿਹ ਕੱਪੜੇ ਪਾ ਕੇ ਆਇਆ ਵੀ ਮੰਮਾ ਨਹੀਂ ਮੈਨੂੰ ਤੁਸੀਂ ਵੀਡੀਓ 'ਚ ਲਓ, ਤੇ ਹੁਣ ਕਹਿੰਦਾ ਵੀ ਮੈਂ ਕੱਪੜੇ ਦੇਖਿਓ ਪਾ ਕੇ ਆਇਆ, ਅਲਮਾਰੀ 'ਚ ਖਿਲਾਰਤੇ ਹੋਣੇ ਕੱਪੜੇ।
ਬਾਈ ਦੀਦੀ ਕਹਿੰਦੇ ਤੁਹਾਡੇ ਤਿੰਨਾਂ ਭੈਣਾਂ ਦੀ ਟੀ-ਸ਼ਰਟਾਂ ਬਹੁਤ ਸੋਹਣੀਆਂ ਪਾਈਆਂ ਹੁੰਦੀਆਂ, ਤੁਸੀਂ ਕਿੱਥੋਂ ਲਿਆਉਂਦੇ ਹੋ?
ਨਹੀਂ ਖਿਲਾਰ। ਹਾਂ, ਅੱਛਾ ਜੀ, ਸੁਣਾਓ ਸੁਣਾਓ ਜੀ, ਰਿਕਾਰਡਿੰਗ ਸੁਣਾਓ ਜਿਹੜੇ ਕਹਿੰਦੇ।
ਨਹੀਂ, ਰਿਕਾਰਡਿੰਗ ਨਹੀਂ ਸੁਣਾਉਣੀ ਸਾਨੂੰ। ਹੁਣ ਮੈਨੂੰ ਲੱਗਦਾ ਆਪਾਂ ਨੂੰ ਨਾ ਰੈਡੀਮੇਡ ਦਾ ਕੰਮ ਸ਼ੁਰੂ ਕਰਨਾ ਪੈਣਾ।
ਆਹ ਦੇਖੋ ਦੀਦੀ ਨੇ ਆਪਣੇ ਐ ਕਰਦੀ ਆ, ਤੂੰ ਉਹ ਕੀਤਾ ਸੋਨੂੰ ਨੇ ਪ੍ਰਿੰਟ ਸੁੱਟਾ ਤੇ ਮੈਂ ਰੈਡੀਮੇਡ ਦਾ ਕੰਮ ਸ਼ੁਰੂ ਕਰ ਲੈਣੀ ਆ।
ਹੋਰ ਇੱਕ ਹੈਂਡ ਵਰਕ ਦਾ ਹੋਵੇ, ਇੱਕ ਪ੍ਰਿੰਟ ਸੂਟ ਦਾ ਹੋਵੇ, ਇੱਕ ਰੈਡੀਮੇਡ ਦਾ ਹੋਵੇ, ਕੰਮ ਕੋਈ ਛੱਡਣਾ ਥੋੜੀ ਹੈ।
ਗਗਨ ਰੈਡੀਮੇਡ ਸਟੋਰ।
ਹਾਂ, ਹਾਏ ਜੁੱਤੀਆਂ ਦਾ ਰਹਿ ਗਿਆ, ਪੰਜਾਬੀ ਜੁੱਤੀਆਂ ਰਹਿ ਗਈਆਂ।
ਕੋਈ ਨੀ, ਜੁੱਤੀਆਂ ਵੀ ਨਾਲ ਹੀ ਰੱਖ ਲਾਂਗੇ।
ਹਾਂ, ਹੋਰ ਤੇ ਜਵੈਲਰੀ ਵੀ ਰਹਿ ਗਈ।
ਹਾਂ, ਜਿਊਲਰੀ ਰਹਿ ਗਈ, ਬਿਜ਼ਨਸ ਤਾਂ ਬਹੁਤ ਜ਼ਿਆਦਾ ਨੇ, ਪਰ ਅਜੇ ਅਸੀਂ ਇੰਨੇ ਜ਼ਿਆਦਾ ਹੈਂਡਲ ਨਹੀਂ ਕਰ ਪਾ ਰਹੇ।
ਸਹੀ ਗੱਲ ਹੈ। ਨਹੀਂ, ਬਹੁਤ ਇੰਨਾ ਕੀ ਚੱਲੀ ਜਾ ਰਿਹਾ, ਬਹੁਤ ਵਧੀਆ ਹੈ।
ਇੰਨਾ ਕੀ ਬਹੁਤ ਆ, ਕਹਿੰਦੇ ਇਸ ਤੋਂ ਬਾਅਦ ਤਾਂ ਰੱਬ ਸਬਰ ਸੰਤੋਖ ਹੀ ਦਵੇ।
ਸਬਰ ਸੰਤੋਖ ਹੀ ਦੇਵੇ। ਫਤਿਹ ਬੈਠ ਪੁੱਤ, ਆ ਜਾਓ।
ਫਤਿਹ ਆ ਜਾ ਪੁੱਤ। ਫਰਿੱਜ ਨਹੀਂ ਚੱਲਣ ਦੀ,
ਚਲਾਓ ਫਰਿੱਜ ਤਾਂ ਹੀ ਚੱਲੇਗੀ।
ਫਿਲਟਰ ਵੀ ਨਹੀਂ ਚੱਲਣ ਦਿਆ, ਸਾਰਾ ਫਿਲਟਰ ਵੀ ਖਰਾਬ ਹੋ ਗਿਆ।
ਫਿਲਟਰ ਖਰਾਬ ਹੋ ਗਿਆ ਸ਼ਾਇਦ।
ਚਾਹ ਵਾਲਾ ਫਿਲਟਰ ਮੈਂ
ਮੰਮਾ ਨੇ ਮੇਰੇ ਵਾਸਤੇ ਕਾਫੀ ਬਣਾ ਲਿਓ।
ਹੂੰ ਹੂੰ ਹੋਰ ਤੁਸੀਂ ਕੀ ਕੀਤਾ ਅੱਜ ਸਾਰਾ ਦਿਨ?
ਕੁਛ ਨਹੀਂ, ਬਸ ਅੱਜ ਸੁੱਤੇ।
ਤੁਹਾਡੇ ਮੂੰਹ ਵੇਖ ਕੇ ਪਤਾ ਲੱਗਣ ਦਿਆ ਕਿ ਤੁਸੀਂ ਚਿੱਲ ਮਾਰੀ।
ਨੀਂਦ ਕੁੱਟੀ ਅੱਜ ਪੂਰੀ।
ਮੈਂ ਇੰਨੀ ਵਾਰੀ ਫੋਨ ਕੀਤਾ, ਸਕੂਲ ਚ ਚੁੱਕਿਆ ਕਾਹਤੋਂ ਨਹੀਂ?
ਕਦੋਂ ਆਇਆ? ਮੇਰੇ ਫੋਨ ਤੇ ਇੱਕ ਵਾਰ ਵੀ ਨਹੀਂ ਆਇਆ।
ਮੰਮਾ ਦੇ ਫੋਨ ਤੇ ਕੀਤਾ ਸੀ।
ਕੀ ਕੰਮ ਵਾਸਤੇ ਕੀਤਾ ਸੀ?
ਜੇ ਭਲਾ ਕੰਮ ਹੁੰਦਾ ਕੋਈ ਫੇਰ ਦੱਸੋ ਮੈਨੂੰ।
ਨਹੀਂ, ਕੰਮ ਕੀ ਕਿਹਦੇ ਵਾਸਤੇ ਕੀਤਾ ਸੀ?
ਹੈਂ? ਕੰਮ ਮੈਨੂੰ ਫੋਨ ਆ ਰਿਹਾ ਸਰਬਜੀਤ ਦੀਦੀ ਦੇ ਸਕੂਲ ਚ,
ਕੀ ਕੰਮ? ਅੱਛਾ।
ਤੁਸੀਂ ਫੋਨ ਚੁੱਕਿਆ ਨਹੀਂ, ਮੈਂ ਵੀ ਲਾਇਆ, ਤੁਸੀਂ ਉਦੋਂ ਨਹੀਂ ਚੱਕਿਆ ਹੈਗਾ। ਫਿਰ ਮੈਂ ਸੋਚਿਆ ਕਿ ਬਾਈ ਚਾਂਸ ਜੇ ਮੈਨੂੰ ਕੰਮ ਹੁੰਦਾ ਤੇ ਤੁਸੀਂ ਫੇਰ ਵੀ ਨਾ ਚੱਕਦੇ ਹੈਂ।
ਹੂੰ। ਹੋਰ।
ਬੰਦੇ ਨੂੰ ਕੋਈ ਮੁਸੀਬਤ ਆਈ ਹੋਵੇ, ਐਟਲੀਸਟ ਰਿਪਲਾਈ ਕਰ ਦੋ ਬੰਦੇ ਦਾ। ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਨਹੀਂ ਕਰਨਾ ਚਾਹੀਦਾ, ਬੰਦਾ ਭਾਵੇਂ ਮਰ ਜਾਏ ਫਿਰ ਹਨਾ ਬਾਹਰ। ਅੱਜ ਮੈਨੂੰ ਸਕੂਲ ਤੋਂ ਆ ਕੇ ਬਹੁਤ ਨੀਂਦ ਆਈ ਆਉਂਦਿਆਂ,
ਨੀਂਦ ਆਈ?
ਤੇ ਅੱਜ ਮੈਨੂੰ ਹੈਰਾਨੀ ਇਹ ਹੋਈ ਕਿ ਮੈਂ ਸਕੂਲ ਤੋਂ ਆਈ, ਉਹਨਾਂ ਨੇ ਮੈਨੂੰ ਇੱਕ ਗਲਾਸ ਪਾਣੀ ਤੱਕ ਨਹੀਂ ਪੁੱਛਿਆ। ਇਹ ਆਉਂਦੇ ਤੇ ਮੈਂ ਉਹਨਾਂ ਅੱਗੇ ਰੋਟੀਆਂ ਪਰੋਸ ਕੇ ਰੱਖ ਦਿੱਤੀਆਂ। ਇਹ ਪੁਆਇੰਟ ਨੋਟ ਕੀਤਾ ਜਾਊਗਾ ਹੁਣ।
ਦੇਖੋ, ਇੱਕ ਘੰਟੇ ਬੰਦ ਕਰੋ, ਤੁਹਾਨੂੰ ਸਾਰਿਆਂ ਨੂੰ ਸੱਚਾਈ ਦੱਸਾਂ।
ਹਾਂ, ਇਹ ਹੈਗੀ ਸੱਚਾਈ।
ਅੱਜ ਹੀ ਨਹੀਂ, ਬਸ ਮੈਂ ਮਾਸੀ ਮੁੱਛ ਮਾਸੀ ਅੱਜ ਹੀ ਸੁਣਾਉਣ ਲੱਗ ਗਈ।
ਅੱਜ ਤੱਕ ਪਹਿਲਾਂ ਨਹੀਂ ਹੁੰਦਾ।
ਨਹੀਂ, ਆਉਂਦੇ ਸਾਰ ਹੀ ਤੁਹਾਨੂੰ ਮੈਂ ਪੁੱਛਦਾ ਹੁੰਦਾ, ਮਾਸੀ ਜੀ ਪਾਣੀ ਦੇਵਾਂ?
ਹਾਂ, ਮੈਂ ਉੱਥੋਂ ਕੈਮਰਾ ਫੜ ਕੇ ਲਿਆਉਣਾ ਕਰਨਾ ਗੇਟ ਤੋਂ,
ਤੁਸੀਂ ਕਹਿੰਦੇ ਹਾਂ ਦੇ ਦੇ। ਹਾਂ, ਉਹ ਹੀ ਦਿੰਦਾ ਹੁੰਦਾ।
ਗੇਟ ਤੋਂ ਕੈਮਰਾ ਫੜ ਕੇ ਲਿਆਉਣਾ ਕਰਨਾ ਹੁਣ।
ਹੋਰ ਲਿਆਇਆ ਕਰੋ।
ਆ ਦੇ, ਮੈਂ ਇਹਨਾਂ ਨੂੰ ਆ ਕੇ ਆ ਕੇ ਬਣਾ ਕੇ ਦੇ ਰਹੀ ਹਾਂ, ਦੇਖੋ ਇਹ ਮੇਰੀ ਜ਼ਿੰਮੇਵਾਰੀ ਹੈ।
ਇਹ ਵੀ ਤਾਂ ਕਹੋ ਤੁਸੀਂ ਸੋ ਕੇ ਉੱਠੇ ਨਾਲੇ।
ਅੱਛਾ, ਇਹ ਦਿਖ ਗਿਆ ਮੇਰਾ ਤੁਹਾਨੂੰ ਸੋਣਾ, ਆਹ ਦੇਖ ਲਓ।
ਕੋਈ ਨਾ, ਮਾਸੀ ਸਾਡੀ।
ਮਾਸੀ ਤੇ ਇਹਦਾ ਮਤਲਬ ਇਹ ਥੋੜੀ ਆ ਜਾਇਜ਼ ਫਾਇਦਾ ਖਾਓਗੇ।
ਇੰਨਾ ਕੁ ਤਾਂ ਫਿਰ ਫਰਜ਼ ਤਾਂ ਨਿਭਾਉਣਾ ਚਾਹੀਦਾ।
ਲਲਿਤਾ ਆਹ ਫੜ। ਲਨੀਤ ਨੂੰ ਮੈਂ ਕਿਹਾ ਉਹ ਟਰੇ ਚ ਪਾ ਲਿਆ ਤੇ ਐ ਨਹੀਂ ਫੜੀ, ਟਰੇ ਚ ਨਹੀਂ ਪਾਈ ਹੈਗੀ, ਐਂ ਪਾ ਲਈਏ। ਮੂੰਹ ਗੋਰਾ ਕਰਕੇ ਆਇਆ ਉੱਥੋਂ।
ਕਿੱਥੋਂ?
ਆਹ ਜਿਹੜਾ ਲਾਇਆ ਹੀ ਆਹ ਸਮੈਲ ਐਡੀ ਵਾਲਾ ਸਾਬਣ।
ਮੈਂ ਮਮਾ ਫੜ ਲਓ।
ਅਮਨ ਫੜ ਲੈਣੀ, ਨਹੀਂ ਡੋਲ ਦੇਣੀ ਆ।
ਤੇ ਕੱਪੜਾ ਜਰਾ ਡੋਲ ਦੇ ਉੱਪਰੋਂ, ਧਿਆਨ ਨਾਲ।
ਅਮਨ, ਤੇਰੇ ਬਾਰੇ ਇੱਕ ਹੋਰ ਚੀਜ਼ ਪਤਾ ਲੱਗੀ ਵੀਡੀਓ 'ਚ, ਤੂੰ ਸੁਣ ਕੇ ਸ਼ੌਕ ਹੋ ਜਾਣਾ ਅੱਜ ਜੇ ਮੈਂ ਤੈਨੂੰ ਦੱਸਤੀ ਨਾ।
ਕੀ ਕਹਿੰਦਾ? ਬੋਲੀ ਜਾਂਦੇ ਫਿਰ।
ਨੈਗੇਟਿਵ ਨਹੀਂ ਹੈਗੀ, ਗੁੱਡ ਨਿਊਜ਼ ਆ ਉਹ ਤਾਂ।
ਅੱਛਾ ਜੀ।
ਕਹਿੰਦੇ ਕੋਈ ਗੱਲ ਨਹੀਂ, ਥੋੜੇ ਦਿਨ ਹੀ ਨੇ ਵੀ ਅਮਨ ਦੀਦੀ ਨੇ ਤਾਂ ਪਤਲੀ ਹੋ ਜਾਣਾ ਜਿੱਦਣ ਅਮਨ ਦੀਦੀ ਦਾ ਬੇਬੀ ਹੋ ਗਿਆ।
ਕੌਣ ਕਹਿੰਦਾ?
ਲਖਵਿੰਦਰ ਦੀਦੀ ਨੇ ਕੋਈ ਉਹਨਾਂ ਨੂੰ ਐ ਵੀ ਕਿਤੇ ਬੇਬੀ ਹੋਣ ਵਾਲਾ ਤਾਂ ਅਮਨ ਏਡੀ ਮੋਟੀ ਹੋਈ ਪਈ ਹੈ, ਤੇ ਮੈਨੂੰ ਕਹਿੰਦੇ ਕਿੱਦਣ ਹੋਣਾ। ਮੈਂ ਸੁਣ ਕੇ ਕਮੈਂਟ ਪੜ੍ਹ ਕੇ ਮੈਂ ਸ਼ੌਕ ਹੋ ਗਈ ਕਿ ਹੈ ਆਹ ਕੀ, ਸਾਨੂੰ ਤੇ ਆਪ ਨਹੀਂ ਪਤਾ ਹੈਗਾ। ਇਹ ਸਾਰੇ ਜਣੇ ਤੁਸੀਂ ਵੀ ਸੁਣ ਲਓ ਗੁੱਡ ਨਿਊਜ਼ ਵੀ ਇਹ ਅਮਨ ਬਾਰੇ ਆ ਅੰਦਾਜ਼ਾ ਲੱਗ ਰਿਹਾ ਵੀ ਅਮਨ ਤਾਂ ਮੋਟੀ ਹੋ ਗਈ।
ਅਮਨ ਤੇ ਆਪ ਹੀ ਬੇਬੀ ਹੈ ਤੇ ਅਮਨ ਨੇ ਬੇਬੀ ਹੋਣਾ।
ਹਾਂ ਦੇਖ ਲਓ, ਸੁਣ ਲਓ ਹੁਣ ਧਿਆਨ ਦੇ ਨਾਲ।
ਅਰੇ ਯਾਰ, ਦੁਪੱਟੇ ਕਿਤੇ ਹੋ ਗਏ।
ਜਾਣਾ ਤੁਸੀਂ ਅੱਜ?
ਹੋਰ ਜਾਣਾ ਤਾਂ ਹੀ ਤੜਕੇ ਦੀ ਬੈਠੀ ਆ ਤੇ ਬੰਦ ਕਰੀ ਮੈਂ।
ਤੈਨੂੰ ਸੱਚ ਮੈਂ ਕਿੰਨਾ ਫੋਨ ਕੀਤਾ, ਸਰਬਜੀਤ ਦੀਦੀ ਦਾ ਮੈਨੂੰ ਸਕੂਲ 'ਚ ਫੋਨ ਆਇਆ, ਫਿਰ ਮੈਂ ਤੇਰੇ ਫੋਨ ਤੇ ਕਿੰਨੀ ਵਾਰੀ ਫੋਨ ਲਾਇਆ, ਨਾ ਤੂੰ ਚੱਕਿਆ।
ਪਤਾ ਨੀ।
ਕਹਿੰਦੇ ਮੈਂ ਸੋਨੂ ਦੀਦੀ ਨੂੰ ਲਾ ਲਿਆ, ਤੈਨੂੰ ਲਾ ਲਿਆ, ਹੋਰ ਪਤਾ ਨਹੀਂ ਕੁਲਿੰਦਰ ਭਾਈ ਦੇ ਨੰਬਰ ਤੇ ਲਾ ਲਿਆ। ਉਹ ਕਹਿੰਦੇ ਮੈਂ 2 ਮਿੰਟ ਕੰਮ ਤੋਂ ਬ੍ਰੇਕ ਲੈ ਕੇ ਬਾਹਰੇ ਆਈ ਸੀ, ਕੁੜਤੇ ਪੁੱਛਣੇ ਸੀ ਕੋਈ ਪਤਾ ਨਹੀਂ ਕਿਹੜੇ ਵੀ ਕਿੰਨੇ ਚਾਹੀਦੇ ਨੇ।
ਅੱਛਾ, ਮੈਂ ਪਹਿਲਾਂ ਉਧਰ ਹਾਂ ਸਵੇਰ ਦੀ, ਫਿਰ ਉਧਰੋਂ ਸਫਾਈ ਕਰਕੇ ਕੰਮ ਸੂਟ ਸਾਟ ਪੈਕ ਕਰਕੇ ਫਿਰ ਇੱਧਰ ਆਈ। ਹੁਣ ਸਾਰੇ ਕਸਟਮਰਾਂ ਦੇ ਲਿਖ ਲਿਖ ਕੇ ਵਿੱਚ ਐਡ ਪਾਏ ਨੇ।
ਆਹ ਦੇਖੋ ਜੀ, ਇਹ ਸਾਰੇ ਇੱਧਰ ਕਸਟਮਰਾਂ ਦੇ ਸੂਟ ਪਾ ਪਾ ਕੇ ਨਾ ਪੋਲੀਥੀਨ 'ਚ ਤੇ ਇਹਨਾਂ ਦੇ ਨਾਮ ਲਿਖ ਲਿਖ ਕੇ ਉੱਪਰ ਪਾਏ ਨੇ।
ਆ ਲੈ ਕੇ
ਫਿਰ ਹੁਣ ਇਹਨਾਂ ਦੇ ਸਾਰੇ
ਜਿਹੜੇ ਆ ਕਢਾਈ ਵਾਸਤੇ ਜਾਣੇ ਨੇ ਉਹ ਪਾਉਣ ਦੇ ਲਿਫਾਫੇ।
ਕਢਾਈ ਵਾਸਤੇ ਆਪਣੇ ਵੀ ਦੇ ਆਉਂਦੇ ਕਲਰ ਸਿਲੈਕਟ ਕਰਕੇ।
ਕਲਰ ਤੇ ਹੈ ਨਹੀਂ ਕੋਈ
ਮੈਂ ਤਾਂ ਕਹਿ ਰਹੀ ਹਾਂ ਕਿ ਮਹਿਰੂਨ ਮਹਿਰੂਨ ਜਿਹਾ ਸੋਹਣਾ ਲੱਗਣਾ, ਡਾਰਕ ਡਾਰਕ ਜਿਹਾ।
ਕਲਰ, ਫਿਰ ਮੈਨੂੰ ਸਮਝ ਨਹੀਂ ਆਉਂਦੀ ਲਿਫਾਫਾ ਇੱਕ।
ਕਿਹੜੇ ਕੱਪੜੇ ਕਿਉਂ, ਉਹਨਾਂ 'ਚ ਕੀ ਸੀ?
ਉਹ ਚ ਇੱਕ ਸੂਟ ਹੈ ਕਸਟਮਰ ਦਾ, ਉਹ ਦੇਣਾ ਕਢਾਈ ਵਾਸਤੇ।
ਮੈਂ ਕਿਤੇ ਕਲਰ ਕਹਿੰਦੀ ਆ।
ਹਾਂ, ਕਲਰ ਨਹੀਂ ਹੈਗਾ।
ਜੁੱਤੀਆਂ ਹੋਰ ਲਿਆਂਦੀਆਂ ਨਵੀਆਂ?
ਨਾਲ ਲਿਆਉਣੀ ਹੈ ਜੁੱਤੀਆਂ, ਹਜੇ ਹੋਰ ਜਾਣਾ ਲੈਣ।
ਜਾਣਾ ਅੱਜ ਕਿ ਕੱਲ?
ਨਾ, ਹਜੇ ਕੋਈ ਪਤਾ ਨਹੀਂ, ਕੱਲ ਨੂੰ ਜਾਣਾ। ਕਿੱਥੇ ਵੇ ਲਿਫਾਫਾ? ਕੁਲਿੰਦਰ ਕਿੱਥੇ ਵੇ?
ਕੁਲਿੰਦਰ ਭਾਜੀ ਅੰਦਰ ਨੇ।
ਹਾਏ।